ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ ਔਰ ਪਹਿਲੇ ਰੁਝਾਨ ਆਣੇ ਸ਼ੁਰੂ ਹੋ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਗਗਨ ਬੇਦੀ ਮੌਜੂਦ ਨੇ। ਗਗਨ ਜੀ, ਜਿਸ ਤਰੀਕੇ ਦੇ ਨਾਲ ਪਹਿਲੇ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ ਔਰ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਕੌਣ ਲੀਡ ਤੇ ਚੱਲ ਰਿਹਾ ਇਸ ਸਮੇਂ?
ਬਿਲਕੁਲ, ਬੇਹੱਦ ਸਰਪ੍ਰਾਈਜ਼ਿੰਗ ਹੈ ਔਰ ਇਹ ਚੀਜ਼ ਮੰਨੀ ਵੀ ਜਾ ਰਹੀ ਸੀ ਕਿ ਇੱਥੋਂ ਜਿਹੜਾ ਸ਼੍ਰੋਮਣੀ Akali Dal ਦੇ ਵੱਲੋਂ ਜਿਹੜੇ ਸ਼੍ਰੋਮਣੀ Akali Dal ਦੇ ਕੈਂਡੀਡੇਟ ਨੇ, ਉਹ ਇੱਥੋਂ ਅੱਗੇ ਚੱਲ ਰਹੇ ਨੇ। ਤਰਨਤਾਰਨ ਜ਼ਿਮਨੀ ਚੋਣ ਦਾ ਪਹਿਲਾ ਜਿਹੜਾ ਰੁਝਾਨ ਸਾਹਮਣੇ ਆ ਚੁੱਕਿਆ ਔਰ ਪਹਿਲੇ ਰੁਝਾਨ ਦੇ ਵਿੱਚ ਸ਼੍ਰੋਮਣੀ Akali Dal ਇਸ ਵੇਲੇ ਅੱਗੇ ਚੱਲ ਰਿਹਾ ਹੈ ਪਹਿਲੇ ਰੁਝਾਨ ਦੇ ਵਿੱਚ।
ਜੀ ਬਿਲਕੁਲ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਵੱਲੋਂ ਪਹਿਲਾਂ ਹੀ ਵੱਡਾ ਬਿਆਨ ਦਿੱਤਾ ਗਿਆ ਸੀ ਔਰ ਹੁਣੇ-ਹੁਣੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੂਰੀ ਚੜ੍ਹਦੀ ਕਲਾ ਦੇ ਵਿੱਚ ਹਾਂ ਔਰ ਤੁਸੀਂ ਦੇਖੋ ਕਿ ਸੁਖਵਿੰਦਰ ਕੌਰ ਰੰਧਾਵਾ ਨੇ ਬਾਜ਼ੀ ਮਾਰ ਲਈ ਹੈ। ਗਗਨ ਜੀ, ਜਿਸ ਤਰੀਕੇ ਦੇ ਨਾਲ ਲੀਡ ਬਰਕਰਾਰ ਹੈ ਔਰ ਸਭ ਤੋਂ ਪਹਿਲਾਂ ਰੁਝਾਨਾਂ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ, ਜੋ ਕਿ Akali Dal ਦੇ ਸਭ ਤੋਂ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਤਰਨਤਾਰਨ ਦੇ ਵਿੱਚ ਉਤਰੇ ਨੇ ਔਰ
ਔਰ ਦੇਖੋ ਕੈਸੀ ਗੱਲ ਹੈ, ਇਹ 625 ਵੋਟਾਂ ਦੀ ਇਹ ਲੀਡ ਹੈ ਔਰ ਮਨਦੀਪ ਸਿੰਘ ਖਾਲਸਾ ਸੰਦੀਪ ਸਨੀ ਦੇ ਭਰਾ ਨੇ ਮਾਈਨਸ 1905 ਵੋਟਾਂ।
ਜੀ
ਤਾਂ ਤੁਸੀਂ ਇੱਥੇ ਦੇਖੋ ਔਰ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ, ਜਿਹੜਾ ਇਹ ਬਹੁਤ ਇਹ ਪੰਥਕ ਇਲਾਕਾ ਸ਼ਿਖਾ ਔਰ ਸੁਖਵਿੰਦਰ ਕੌਰ ਰੰਧਾਵਾ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਇੱਕ ਧਰਮੀ ਫੌਜੀ ਦੀ ਪਤਨੀ ਔਰ ਇੱਕ ਪੰਥਕ ਪਰਿਵਾਰ, ਪੰਥ ਨਾਲ ਜੁੜਿਆ ਪਰਿਵਾਰ ਔਰ ਇਹ ਜਿਹੜਾ ਮਾਝਾ ਇਲਾਕਾ, ਇਹ ਪੰਥਕ ਇਲਾਕਾ ਹੈ ਔਰ ਕੀ ਪੰਥਕ ਕਾਰਡ ਇੱਥੇ ਚੱਲਿਆ, ਇਹ ਚੀਜ਼ ਹੁਣ ਨਜ਼ਰ ਆਉਣੀ ਸ਼ੁਰੂ ਹੋਈ ਹੈ।
ਜੀ ਜੀ ਬਿਲਕੁਲ
ਇਹ ਪਹਿਲਾ ਰਾਉਂਡ ਪੂਰਾ ਹੋਇਆ, ਤਾਂ ਇਹ ਚੀਜ਼ ਮੰਨੀ ਜਾਵੇ ਕਿ ਟੱਕਰ ਬਹੁਤ ਜ਼ਬਰਦਸਤ ਹੈ ਸੁਖਵਿੰਦਰ ਕੌਰ।
ਬਿਲਕੁਲ। ਔਰ ਮਨਦੀਪ ਸਿੰਘ ਖਾਲਸਾ ਔਰ ਸੁਖਵਿੰਦਰ ਕੌਰ ਰੰਧਾਵਾ ਦੋਵਾਂ ਦੇ ਵਿਚਕਾਰ ਇਸ ਸਮੇਂ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਬਹੁਤ ਵੱਡਾ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਲੀਡ ਤੇ ਇਸ ਸਮੇਂ Akali Dal ਦੇ ਲੀਡਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ। ਔਰ ਤੁਸੀਂ ਦੇਖੋ, ਇਹਨਾਂ ਨੇ ਸਵੇਰੇ ਸਵੇਰੇ ਬਿਆਨ ਦੇ ਦਿੱਤਾ ਸੀ ਜਦੋਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਦੇ ਲਈ ਇਹ ਜਾਂਦੇ ਨੇ ਔਰ ਮੈਂ ਗੁਜ਼ਾਰਿਸ਼ ਕਰਾਂਗੀ ਕਿ ਉਹਨਾਂ ਦੀ ਇੱਕ ਵਾਰੀ ਬਾਈਟ ਵੀ ਦਿਖਾਈ ਜਾਵੇ ਕਿ ਕਿਸ ਤਰੀਕੇ ਦੇ ਨਾਲ ਸੁਖਵਿੰਦਰ ਕੌਰ ਆਉਂਦੇ ਨੇ ਔਰ ਕਹਿੰਦੇ ਨੇ ਕਿ ਅੱਜ ਚੜ੍ਹਦੀ ਕਲਾ ਦੇ ਵਿੱਚ ਔਰ ਜਿੱਤ ਜ਼ਰੂਰ ਹੋਵੇਗੀ।
ਔਰ ਦੇਖੋ ਤੁਸੀਂ 2910 ਜਿਹੜੀਆਂ ਵੋਟਾਂ ਨੇ ਇਹਨਾਂ ਦੇ ਖਾਤੇ ਪਈਆਂ ਨੇ ਔਰ ਜਿਹੜੀ ਲੀਡ ਹੈ ਇਸ ਵੇਲੇ 625 ਵੋਟਾਂ ਦੀ।
ਜੀ
ਹਾਲਾਂਕਿ ਇਹ ਪਹਿਲਾ ਰੁਝਾਨ ਹੈ ਔਰ ਚੀਜ਼ਾਂ ਬਹੁਤ ਜ਼ਿਆਦਾ ਕਲੀਅਰ ਹੋਣਗੀਆਂ। ਦੂਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਹੈਗੇ ਨੇ, ਪਰ ਜੇ ਸ਼ੁਰੂਆਤ ਸਿਆਣੇ ਕਹਿੰਦੇ ਚੰਗੀ ਹੋ ਜਾਏ ਤਾਂ ਫਿਰ ਨਤੀਜੇ ਵਧੀਆ ਮੰਨੇ ਜਾ ਸਕਦੇ ਨੇ।
ਜੀ
ਤਾਂ ਉਮੀਦਵਾਰ ਸੁਖਜਿੰਦਰ ਕੌਰ ਰੰਧਾਵਾ, ਮਾਫ ਕਰਨਾ, ਸੁਖਵਿੰਦਰ ਕੌਰ ਰੰਧਾਵਾ ਇਸ ਵੇਲੇ ਅੱਗੇ ਚੱਲ ਰਹੇ ਨੇ ਸ਼੍ਰੋਮਣੀ Akali Dal ਦੇ। ਅਜੇ ਪਹਿਲਾ ਰੁਝਾਨ ਜਿਹੜਾ ਬਿਲਕੁਲ ਹੁਣੇ-ਹੁਣੇ ਜਿਹੜਾ ਪਹਿਲਾ ਰੁਝਾਨ, ਪਹਿਲਾ ਰਾਉਂਡ ਕੰਪਲੀਟ ਹੋਇਆ, ਤਾਂ ਉਸ ਤੋਂ ਬਾਅਦ ਆਇਆ 16 ਰਾਉਂਡ ਕੁੱਲ ਨੇ ਔਰ ਇਹ ਚੀਜ਼ ਹੁਣ ਮੰਨੀ ਜਾਵੇਗੀ ਕਿ ਜਿਵੇਂ ਜਿਵੇਂ 6 ਤੋਂ 7 ਰਾਉਂਡ ਦੇ ਵਿੱਚ ਚੀਜ਼ਾਂ ਬਿਲਕੁਲ ਜਿਹੜੀਆਂ ਕਲੀਅਰ ਹੋ ਜਾਣੀਆਂ ਨੇ।
ਪਰ ਬਿਲਕੁਲ ਤੁਸੀਂ ਦੇਖੋ, ਇੱਕ ਤਰੀਕੇ ਦੇ ਨਾਲ ਸ਼ੌਕਿੰਗ ਹੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਪਹਿਲਾ ਜਿਹੜਾ ਰੁਝਾਨ ਆਇਆ ਗਗਨ, ਜਿਸ ਤਰੀਕੇ ਦੇ ਨਾਲ ਸੁਖਵਿੰਦਰ ਕੌਰ ਰੰਧਾਵਾ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਉਹ ਆਉਂਦੇ ਨੇ ਔਰ ਪਹਿਲੇ ਹੀ ਰੁਝਾਨ ਦੇ ਵਿੱਚ ਪਹਿਲੇ ਸਥਾਨ ਦੇ ਉੱਤੇ ਆ ਜਾਂਦੇ ਨੇ ਔਰ ਕਿਤੇ ਨਾ ਕਿਤੇ ਬਾਕੀ ਕੈਂਡੀਡੇਟਸ ਨੂੰ ਵੀ ਉਹ ਕੜੀ ਟੱਕਰ ਇਸ ਸਮੇਂ ਦੇ ਰਹੇ ਨੇ।
ਔਰ ਜੀ
ਹਰਮੀਤ ਸਿੰਘ ਸੰਧੂ ਇਸ ਸਮੇਂ ਦੂਜੇ ਨੰਬਰ ਦੇ ਉੱਤੇ ਚੱਲ ਰਹੇ ਨੇ ਔਰ ਜੇਕਰ ਸੁਖਵਿੰਦਰ ਕੌਰ ਰੰਧਾਵਾ ਦੀ, ਗਗਨ, ਆਪਾਂ ਉਰੇ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਬੇਟੀ ਦੇ ਵੱਲੋਂ ਵੀ ਐਤਕੀ ਚੋਣ ਪ੍ਰਚਾਰ ਦੇ ਵਿੱਚ ਪੂਰੀ ਵਾਹ ਲਗਾਈ ਗਈ ਸੀ ਔਰ ਤੁਸੀਂ ਦੇਖਿਆ ਹੋਵੇਗਾ ਤਸਵੀਰਾਂ ਦੇ ਵਿੱਚ ਜਦੋਂ VOTING ਵਾਲਾ ਦਿਨ ਸੀ, ਖਾਸ ਕਰਕੇ ਉਹਨਾਂ ਦੀ ਬੇਟੀ ਕਿਸ ਤਰੀਕੇ ਦੇ ਨਾਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਦੇ ਵਿੱਚ ਆਉਂਦੇ ਨੇ ਔਰ ਤਮਾਮ ਗੱਲਾਂ ਉਹਨਾਂ ਵੱਲੋਂ ਕਹੀਆਂ ਜਾਂਦੀਆਂ ਨੇ।
ਬਿਲਕੁਲ ਸ਼ਿਖਾ, ਇਹ ਜਿਹੜੀ ਸੀਟ ਹੈ ਪੰਥਕ ਸੀਟ ਹੈ ਔਰ ਤੁਸੀਂ ਇਹ ਦੇਖੋ ਕਿ ਸ਼੍ਰੋਮਣੀ Akali Dal ਜਿਹੜੀ ਹੈ ਖੇਤਰੀ ਪਾਰਟੀ ਹੈ, ਪੰਥਕ ਪਾਰਟੀ ਦੇ ਤੌਰ ਤੇ ਵੀ ਸ਼੍ਰੋਮਣੀ Akali Dal ਨੂੰ ਜਾਣਿਆ ਜਾਂਦਾ ਹੈ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਇੱਥੇ ਜਦੋਂ ਜਦੋਂ ਵੀ ਪ੍ਰਚਾਰ ਕੀਤਾ ਗਿਆ, ਉਹਨਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਹੈ ਔਰ ਜਿਹੜੇ ਖਾਸ ਤੌਰ ਤੇ ਸੁਖਵਿੰਦਰ ਕੌਰ ਰੰਧਾਵਾ ਨੇ, ਇਹਨਾਂ ਦੀ ਬੇਟੀ ਦੇ ਵੱਲੋਂ ਬਹੁਤ ਜ਼ਬਰਦਸਤ ਢੰਗ ਦੇ ਨਾਲ ਪ੍ਰਚਾਰ ਕੀਤਾ ਗਿਆ।
ਜੀ
ਔਰ ਸ਼ਿਖਾ, ਜੇ ਤੁਹਾਨੂੰ ਯਾਦ ਹੋਵੇ, 11 ਤਰੀਕ ਨੂੰ ਆਪਾਂ ਸਾਰਾ ਦਿਨ ਚੋਣਾਂ ਦਾ ਲਾਈਵ ਕਰਦੇ ਰਹੇ ਹਾਂ, ਲੋਕਾਂ ਨੂੰ ਦਿਖਾਉਂਦੇ ਰਹੇ ਹਾਂ, ਤਾਂ ਕੁਝ-ਕੁਝ ਪਿੰਡ ਜਿਹੜੇ ਐਸੇ ਸੀਗੇ ਤਰਨਤਾਰਨ ਇਲਾਕੇ ਦੇ ਜਿੱਥੇ ਸਿਰਫ Akali Dal ਦਾ ਬੂਥ ਲੱਗਿਆ ਨਜ਼ਰ ਆਇਆ ਸੀ, ਤਾਂ ਉੱਥੋਂ ਵੀ ਕੁਝ ਕੁ ਲੋਕਾਂ ਨੇ ਇਹ ਮਾਇਨੇ ਲਾਏ ਸੀਗੇ ਕਿ ਸ਼ਾਇਦ Akali Dal ਨੂੰ ਲੋਕ ਹੁਣ ਚਾਹੁੰਦੇ ਨੇ ਔਰ ਖਾਸ ਤੌਰ ਤੇ ਤਰਨਤਾਰਨ ਜਿਹੜਾ ਉਹ ਪੰਥਕ ਇਲਾਕਾ ਹੈ ਔਰ ਕੀ ਪੰਥਕ ਇਸ ਵਾਰ ਇੱਥੇ ਜਿਹੜਾ ਕਾਰਡ ਹੈ ਉਹ ਚੱਲ ਗਿਆ।
ਜੀ ਜੀ ਬਿਲਕੁਲ ਜੀ
ਇਹ ਹਾਲਾਂਕਿ ਪਹਿਲਾ ਰਾਊਂਡ ਹੈ, ਚੀਜ਼ਾਂ ਬਹੁਤ ਬਦਲਣੀਆਂ ਨੇ। ਦੂਜੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਹੈ, ਲੀਡ ਕੋਈ ਬਹੁਤ ਜ਼ਿਆਦਾ ਫਰਕ ਬਹੁਤ ਜ਼ਿਆਦਾ ਨਹੀਂ ਹੈਗਾ, ਪਰ ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਇਸ ਚੀਜ਼ ਨੇ ਬਹੁਤ ਚੀਜ਼ਾਂ ਸਾਫ਼ ਕਰਨੀਆਂ।
ਔਰ ਇਹ ਬਹੁਤ ਵਧੀਆ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀ ਤਸਵੀਰ ਵੀ ਇੱਕ ਸਾਹਮਣੇ ਆਈ ਸੀ।
ਜੀ।
ਸੁਖਵਿੰਦਰ ਕੌਰ ਦਾ ਨਾਮ ਪਹਿਲੇ ਸਥਾਨ ਦੇ ਉੱਤੇ ਪਹਿਲੇ ਰੁਝਾਨ ਦੇ ਵਿੱਚ ਲਿਖ ਦਿੱਤਾ ਗਿਆ ਹੈ ਔਰ ਆ ਬੋਰਡ ਦੇ ਉੱਤੇ ਲਗਾਤਾਰ ਜਿਹੜੇ ਕਾਊਂਟਿੰਗ ਸੈਂਟਰ ਦੇ ਵਿੱਚ ਜਿਹੜੇ ਆਫੀਸਰਸ ਬੈਠੇ ਨੇ ਉਹਨਾਂ ਦੇ ਵੱਲੋਂ ਅਪਡੇਟ ਕੀਤਾ ਜਾ ਰਿਹਾ ਔਰ ਲਾਈਵ ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾ ਰਿਹਾ। ਗਗਨ, ਕੀ ਲੱਗਦਾ ਕਿ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਤਾਂ ਸੁਖਵਿੰਦਰ ਕੌਰ ਰੰਧਾਵਾ ਲੀਡ ਲੈ ਚੁੱਕੇ ਨੇ, ਪਰ ਹੋਰ ਕੌਣ ਆ ਸਕਦਾ ਹੈ, ਕੌਣ ਕੜੀ ਟੱਕਰ ਦੇ ਸਕਦਾ ਹੈ ਸੁਖਵਿੰਦਰ ਕੌਰ ਰੰਧਾਵਾ ਨੂੰ?
ਹਾਲਾਂਕਿ ਤੁਸੀਂ ਦੇਖੋ ਸ਼ਿਖਾ, ਜਦੋਂ ਜਿਹੜੇ ਰਾਜਨੀਤਿਕ ਮਾਹਰ ਨੇ ਜਾਂ ਰਾਜਨੀਤਿਕ ਪੰਡਤ ਨੇ ਜਾਂ ਪੱਤਰਕਾਰ ਭਾਈਚਾਰਾ ਹੈ, ਉਹ ਮੁਕਾਬਲਾ ਇਹ ਚੀਜ਼ ਦਾ ਮੰਨਿਆ ਜਾ ਰਿਹਾ ਸੀਗਾ ਕਿ ਸ਼ਾਇਦ ਹਰਮੀਤ ਸਿੰਘ ਸੰਧੂ ਹੋਰਾਂ ਦਾ ਮੁਕਾਬਲਾ ਜਿਹੜਾ ਹੈਗਾ ਉਹ ਮਨਦੀਪ ਸਿੰਘ ਹੋਰਾਂ ਦੇ ਨਾਲ ਹੈ, ਕਿਉਂਕਿ ਮਨਦੀਪ ਸਿੰਘ ਸੰਦੀਪ ਸਨੀ ਦੇ ਭਰਾ ਨੇ ਔਰ ਜਿਹੜਾ ਇਹ ਇਲਾਕਾ ਹੈ ਇਹ ਪੰਥਕ ਇਲਾਕਾ ਹੈਗਾ ਔਰ ਜਿਵੇਂ ਖਡੂਰ ਸਾਹਿਬ ਵਾਲਾ ਰਿਜ਼ਲਟ ਸੀਗਾ, ਅੰਮ੍ਰਿਤਪਾਲ ਹੋਰੀ ਉੱਥੋਂ ਜਿੱਤੇ ਸੀ ਬਹੁਤ ਵੱਡੀ ਲੀਡ ਦੇ ਨਾਲ, ਜਾਂ ਫਿਰ ਹਰਵਿੰਦਰ ਖਾਲਸਾ ਜਿੱਤੇ ਸੀਗੇ ਫਰੀਦਕੋਟ ਤੋਂ।
ਜੀ ਜੀ
ਪਰ ਇਹੀ ਸੀਟ ਜਿਹੜੀ ਹੈਗੀ ਹੈ, ਇੱਥੇ ਵੀ ਇਹ ਚੀਜ਼ ਮੰਨੀ ਜਾ ਰਹੀ ਸੀ ਕਿ ਸ਼ਾਇਦ ਇੱਕ ਤਰਫਾ ਹੋ ਨਿਬੜੇਗਾ ਮਨਦੀਪ ਸਿੰਘ ਹੋਰਾਂ ਦੇ ਲਈ, ਪਰ ਐਦਾਂ ਦਾ ਹੁਣ ਇੱਥੇ ਕੁਝ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਹੋਰਾਂ ਦੀ ਪਹਿਲੇ ਰਾਊਂਡ ਦੇ ਵਿੱਚ ਹੀ ਲੀਡ ਆ ਜਾਣੀ ਔਰ ਜਿਹੜੀ ਲੀਡ ਹੈ ਉਹ ਵੀ 600 ਪਲੱਸ ਵੋਟਾਂ ਦੇ ਨਾਲ ਹੈ, ਤਾਂ ਇਹਨੂੰ ਇੱਕ ਬਹੁਤ ਪੋਜ਼ਿਟਿਵ ਸਾਈਨ ਮੰਨਿਆ ਜਾ ਰਿਹਾ ਔਰ ਇਹ ਚੀਜ਼ ਵੀ ਮੰਨੀ ਜਾ ਰਹੀ ਹੈ ਕਿ ਤਰਨਤਾਰਨ ਬਾਈ ਇਲੈਕਸ਼ਨ, ਤਰਨਤਾਰਨ ਜ਼ਿਮਨੀ ਚੋਣ ਜਿਹੜੀ ਵੀ ਪਾਰਟੀ ਜਿੱਤਦੀ ਹੈ ਉਹਦੇ ਲਈ 2027 ਦਾ ਜਿਹੜਾ ਸਫ਼ਰ ਹੈ ਉਹ ਸੁਖਾਲਾ ਹੋਵੇਗਾ ਜਾਂ ਫਿਰ ਇਸ ਜਿੱਤ ਹਾਰ ਨੇ ਬਹੁਤ ਚੀਜ਼ਾਂ ਨੇ ਜਿਹੜੀਆਂ ਉਹ ਸਾਫ਼ ਕਰ ਦੇਣੀਆਂ ਨੇ।
ਜੀ ਜੀ ਬਿਲਕੁਲ, ਇਹ ਬਿਲਕੁਲ ਅੰਦਰਲੀਆਂ ਤਸਵੀਰਾਂ ਦਿਖਾ ਰਹੇ ਕਿ ਕਿਸ ਤਰੀਕੇ ਦੇ ਨਾਲ ਪਲ ਪਲ ਦੀ ਅਪਡੇਟ ਦੇਣ ਦੇ ਲਈ ਉੱਥੇ ਦੇ ਜਿਹੜੇ ਕਰਮਚਾਰੀ ਨੇ ਉਹ ਲੱਗੇ ਹੋਏ ਨੇ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਨ੍ਹਾਂ ਲੋਕਾਂ ਦੀਆਂ ਉੱਥੇ ਜਿਹੜੀਆਂ ਨੇ ਈਵੀਐਮ ਮਸ਼ੀਨਾਂ ਦੇ ਉੱਤੇ ਕਾਊਂਟਿੰਗ ਤੇ ਜਿਹੜੀ ਡਿਊਟੀ ਲਗਾਈ ਗਈ ਹੈ, ਉਹ ਪੂਰੀ ਤਰੀਕੇ ਦੇ ਨਾਲ ਕਰ ਰਹੇ ਨੇ। ਔਰ ਤੁਸੀਂ ਦੇਖੋ ਕਿ ਲਗਭਗ 9 ਵਜੇ ਦਾ ਸਮਾਂ ਹੋ ਚੁੱਕਿਆ ਔਰ 9 ਵਜੇ ਤੱਕ ਤਕਰੀਬਨ 1 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਔਰ ਅਜਿਹੇ ਦੇ ਵਿੱਚ ਦੇਖੋ ਕਿ ਸੁਖਵਿੰਦਰ ਕੌਰ ਰੰਧਾਵਾ ਜੋ ਲੀਡ ਤੇ ਨੇ ਔਰ ਜੇਕਰ ਅਸੀਂ ਹਰਮੀਤ ਸਿੰਘ ਸੰਧੂ ਦੀ ਵੀ ਗੱਲ ਕਰਦੇ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਦੂਜੇ ਸਥਾਨ ਤੇ ਨੇ। ਕੀ ਹਰਮੀਤ ਸਿੰਘ ਸੰਧੂ ਲੀਡ ਲੈਣਗੇ ਥੋੜੀ ਦੇਰ ਦੇ ਵਿੱਚ ਵਿੱਚ?
ਅਬ ਬਿਲਕੁਲ, ਦੇਖੋ ਸ਼ਿਖਾ, 9:30 ਵਜੇ ਤੱਕ ਦੂਜਾ ਰਾਊਂਡ ਕੰਪਲੀਟ ਹੋ ਜਾਣਾ ਹੈ, ਰੁਝਾਨ ਜਿਹੜਾ ਦੂਜਾ ਆ ਜਾਣਾ ਹੈ। ਔਰ ਤੁਸੀਂ ਇਹ ਚੀਜ਼ ਮੰਨ ਕੇ ਚੱਲੋ ਕਿ ਜਿਹੜਾ ਪਹਿਲੇ 3 ਰਾਊਂਡ ਦੇ ਵਿੱਚ ਜਿਹੜਾ ਲੀਡ ਲੈ ਗਿਆ ਤਾਂ ਫਿਰ ਉਹ ਲੀਡ ਸ਼ਿਖਾ ਟੁੱਟਣੀ ਨਹੀਂ ਹੈਗੀ। ਤਾਂ Akali Dal 625 ਵੋਟਾਂ ਦੇ ਨਾਲ ਪਹਿਲੇ ਰਾਊਂਡ ਦੇ ਵਿੱਚ ਅੱਗੇ ਚੱਲ ਰਿਹਾ।
Akali Dal ਤੇ
ਇਸ ਵੇਲੇ ਦੀ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਰਨਤਾਰਨ ਜ਼ਿਮਨੀ ਚੋਣ ਦਾ ਪਹਿਲਾ ਰਾਊਂਡ ਸ਼ਿਖਾ ਕੰਪਲੀਟ ਹੋਇਆ ਔਰ ਇਹ ਨਤੀਜਾ ਸਾਹਮਣੇ ਆ ਗਿਆ।
ਜੀ ਬਿਲਕੁਲ, ਔਰ Akali Dal ਨੇ ਇਸ ਸਮੇਂ ਲੀਡ ਬਰਕਰਾਰ ਰੱਖੀ ਹੋਈ ਹੈ। ਤਰਨ ਤਾਰਨ ਦੇ ਸਭ ਤੋਂ ਸਟੀਕ ਤੁਹਾਨੂੰ ਰੁਝਾਨ ਦੱਸ ਰਿਹਾ ਕਿਸ ਤਰੀਕੇ ਦੇ ਨਾਲ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਲੀਡ ਬਰਕਰਾਰ ਹੈ 625। ਹਾਲਾਂਕਿ ਗਗਨ, ਮੈਨੂੰ ਲੱਗਦਾ ਕਿ ਇਸ ਲੀਡ ਨੂੰ ਤੋੜਨਾ ਹਾਲਾਂਕਿ ਫਿਲਹਾਲ ਦੇ ਲਈ ਥੋੜਾ ਜਿਹਾ ਆਸਾਨ ਲੱਗ ਰਿਹਾ, ਕਿਉਂਕਿ ਲਗਭਗ 2 ਲੱਖ ਦੇ ਆਸ-ਪਾਸ ਵੋਟਰ ਸੀਗੇ, ਤਾਂ ਅਜਿਹੇ ਦੇ ਵਿੱਚ ਹੋ ਸਕਦਾ ਹੈ ਕਿ ਸੁਖਵਿੰਦਰ ਕੌਰ ਰੰਧਾਵਾ ਦੂਜੇ ਸਥਾਨ ਤੇ ਵੀ ਆ ਜਾਣ, ਪਰ ਫਿਲਹਾਲ ਦੇ ਲਈ ਸੁਖਵਿੰਦਰ ਕੌਰ ਰੰਧਾਵਾ 625 ਵੋਟਾਂ ਦੇ ਨਾਲ ਪਹਿਲੇ ਸਥਾਨ ਦੇ ਉੱਤੇ ਚੱਲ ਰਹੇ ਨੇ।
ਸ਼ਿਖਾ, ਦੇਖੋ, ਜ਼ਿਮਨੀ ਚੋਣ ਜਿਹੜੀ ਹੁੰਦੀ ਹੈ ਉਹਦੇ ਵਿੱਚ ਹਮੇਸ਼ਾ ਤੋਂ ਸੱਤਾ ਧਿਰ ਜਿਹੜਾ ਉਹ ਭਾਰੂ ਰਹਿੰਦਾ ਹੈ ਔਰ ਇਹ ਚੀਜ਼ ਜਿਹੜੇ ਨਤੀਜੇ ਦਾ ਨਤੀਜੇ ਸਾਹਮਣੇ ਆਈ ਹੈ ਕਿ ਸੱਤਾ ਧਿਰ ਜਿਹੜਾ ਜ਼ਿਮਨੀ ਚੋਣਾਂ ਜਿੱਤਦਾ ਆਇਆ ਹਮੇਸ਼ਾ, ਹਰ ਇੱਕ ਪਾਰਟੀ ਦੇ ਵਿੱਚ ਹੁੰਦਾ, ਪਰ ਜ਼ਿਮਨੀ ਚੋਣ ਦੇ ਵਿੱਚ ਜੇਕਰ ਕੋਈ ਪਾਰਟੀ ਬਹੁਤ ਵਧੀਆ ਪਰਫਾਰਮ ਕਰਦੀ ਹੈ ਔਰ ਜਿੱਤਦੀ ਹੈ ਤਾਂ ਬਹੁਤ ਵੱਡੀ ਗੱਲ ਹੈ।
ਬਿਲਕੁਲ। ਹੂੰ
ਹਾਲਾਂਕਿ ਜੇਕਰ ਕੋਈ ਪਾਰਟੀ ਜਿੱਤਦੀ ਨਹੀਂ ਵੀ ਹੈ ਜਾਂ ਦੂਜੇ ਨੰਬਰ ਤੇ ਵੀ ਰਹਿੰਦੀ ਹੈ ਤਾਂ ਉਹ ਵੀ ਇੱਕ ਵਾਰ ਇਸ ਵਾਰ ਇੱਕ ਵੱਡੇ ਮੁਕਾਬਲੇ ਦੇ ਵਿੱਚ ਜ਼ਰੂਰ ਦੇਖੀ ਜਾਵੇਗੀ। ਔਰ ਸੁਖਵਿੰਦਰ ਕੌਰ ਰੰਧਾਵਾ ਹੋਰਾਂ ਦੀ ਜਿੰਨੀ ਕੁ ਪ੍ਰਚਾਰ ਮੁਹਿੰਮ ਰਹੀ ਹੈ, ਜਿਸ ਹਿਸਾਬ ਦੇ ਨਾਲ ਬਹੁਤ ਪੋਲਾਈਟਲੀ ਉਹ ਬੋਲਦੇ ਨੇ, ਉਹਨਾਂ ਦਾ ਜਿਹੜਾ ਇੱਕ ਔਰਾ ਹੈਗਾ, ਕਿਉਂਕਿ ਇੱਕ ਬੜੇ ਜਿਹੜੇ ਸ਼ਾਤਰ ਰਾਜਨੀਤਿਕਵਾਨ ਹੁੰਦੇ ਨੇ ਉਸ ਤਰ੍ਹਾਂ ਦੇ ਛਵੀ ਵਾਲੇ ਉਹ ਨਹੀਂ ਹੈਗੇ।
ਹੂੰ
ਔਰ ਉਹਨਾਂ ਦਾ ਹਮੇਸ਼ਾ ਤੋਂ ਇਹੀ ਕਹਿਣਾ ਰਿਹਾ ਕਿ ਮੈਂ ਲੋਕਾਂ ਦੇ ਕੰਮ ਕਰਨੇ ਆ, ਮੈਨੂੰ ਜਿੱਥੇ ਮਰਜ਼ੀ ਤੁਸੀਂ ਲੈ ਜਾਓ, ਜਿੱਥੇ ਮਰਜ਼ੀ ਖੜਾ ਕਰ ਦਿਓ, ਮੈਂ ਹਮੇਸ਼ਾ ਤੁਹਾਡੇ ਹੱਕ ਦੇ ਵਿੱਚ ਭੁਗਤਾਂਗੀ।
ਜੀ ਜੀ
ਔਰ ਜਿਸ ਤਰ੍ਹਾਂ ਦਾ ਸ਼੍ਰੋਮਣੀ Akali Dal ਦੇ ਵੱਲੋਂ ਪ੍ਰਚਾਰ ਕੀਤਾ ਗਿਆ ਔਰ ਹਮੇਸ਼ਾ ਇਹ ਗੱਲ ਕਹੀ ਗਈ ਹੈ ਕਿ Akali Dal ਪੰਥਕ ਪਾਰਟੀ ਹੈ ਔਰ ਪੰਥ ਦੀ ਨੁਮਾਇੰਦਗੀ ਕਰਦੀ ਆਈ ਹੈ, ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਤੁਹਾਡੀਆਂ ਉਮੀਦਾਂ ਤੇ ਪੂਰੀ ਤਰ੍ਹਾਂ ਦੇ ਨਾਲ ਖਰੇ ਉਤਰਾਂਗੇ।
ਹੂੰ
ਕੀ ਲੋਕਾਂ ਨੇ ਇੱਕ ਮੌਕਾ ਇਸ ਵਾਰ Akali Dal ਨੂੰ ਦੇ ਦਿੱਤਾ ਹੈ? ਇਹ ਬਹੁਤ ਵੱਡਾ ਸਵਾਲ ਹੈ।
ਹੂੰ
ਹਾਲਾਂਕਿ ਜਿਹੜੇ ਰਾਊਂਡ ਕੰਪਲੀਟ ਹੋਣਗੇ ਚੀਜ਼ਾਂ ਸਾਫ਼ ਹੋਣਗੀਆਂ, ਪਰ ਇੱਕ ਚੀਜ਼ ਇਹ ਗੱਲ ਸਾਫ਼ ਹੈ ਕਿ ਸ਼ੁਰੂਆਤ ਨੇ ਇੱਕ ਵਾਰ Akali Dal ਦੇ ਕੇਡਰ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਜ਼ਰੂਰ ਦੇ ਦਿੱਤਾ ਹੋਵੇਗਾ।
ਅੱਛਾ, ਕੀ ਅਜਿਹਾ ਵੀ ਗਗਨ ਹੋ ਸਕਦਾ ਹੈ ਕਿ ਜੇਕਰ ਸੁਖਵਿੰਦਰ ਕੌਰ ਰੰਧਾਵਾ ਇਸੇ ਤਰੀਕੇ ਦੇ ਨਾਲ ਲੀਡ ਤੇ ਬਰਕਰਾਰ ਰੱਖਦੇ ਨੇ, ਤਾਂ ਕਹਿ ਸਕਦੇ ਆ ਕਿ ਸ਼੍ਰੋਮਣੀ Akali Dal ਦਾ ਕਮ ਬੈਕ 2027 ਦੇ ਵਿੱਚ ਵੀ ਹੋ ਸਕਦਾ, ਕਿਉਂਕਿ ਇਸ ਤਰਨਤਾਰਨ ਦੀ ਜੰਗ ਨੂੰ ਕਿਸੇ ਤਰੀਕੇ ਦੇ ਨਾਲ ਜੋ ਪੰਜਾਬ ਦੇ ਲੋਕ ਨੇ, ਉਹ 2027 ਦੀ ਚੋਣਾਂ ਦੇ ਨਾਲ ਵੀ ਜੋੜ ਕੇ ਦੇਖ ਰਹੇ ਨੇ।
ਆ ਬਿਲਕੁਲ ਬਿਲਕੁਲ, ਇਹ ਗੱਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਸ਼ਿਖਾ, ਇਹ ਬਿਲਕੁਲ ਸ਼ੀਸ਼ੇ ਵਾਂਗੀ ਸਾਫ਼ ਹੈ, ਪਾਣੀ ਵਰਗੀ ਸਾਫ਼ ਗੱਲ ਹੈ ਕਿ 2027 ਦੇ ਵਿੱਚ ਉਹ ਪਾਰਟੀ ਨੂੰ ਬਹੁਤ ਵੱਡਾ ਅਪਰ ਹੈਂਡ ਮਿਲਣਾ ਹੈ ਜਿਹੜੀ ਇਹ ਜਿਹੜੀ ਚੋਣ ਹੈ, ਤਰਨਤਾਰਨ ਜ਼ਿਮਨੀ ਚੋਣ ਹੈ, ਉਹ ਜਿੱਤੇਗੀ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਸ਼੍ਰੋਮਣੀ Akali Dal ਹੋਵੇ ਜਾਂ ਫਿਰ ਕਾਂਗਰਸ ਹੋਵੇ। ਇਹ ਗੱਲ ਬਿਲਕੁਲ ਸਾਫ਼ ਹੈ, ਕਿਉਂਕਿ ਇਸ ਤੋਂ ਬਾਅਦ ਜਿਹੜੀ 2027 ਤੋਂ ਪਹਿਲਾਂ ਵਾਲੀ ਇਹ ਬਹੁਤ ਵੱਡੀ ਇੱਕ ਚੋਣ ਹੈ, ਇੱਕ ਬਹੁਤ ਵੱਡੀ ਬਾਈ ਇਲੈਕਸ਼ਨ ਹੈ, ਕਿਉਂਕਿ 26 ਚੜ੍ਹਨ ਵਾਲਾ ਹੈ ਔਰ 27 ਦੇ ਵਿੱਚ ਚੋਣਾਂ ਨੇ। ਤਾਂ ਤੁਸੀਂ ਦੇਖੋ ਕਿ 2027 ਦੀ ਜੰਗ ਬਹੁਤ ਸੁਖਾਲੀ ਕਰ ਦੇਵੇਗੀ ਇਸ ਤਰਨਤਾਰਨ ਜ਼ਿਮਨੀ ਚੋਣ ਦੀ ਜਿੱਤ ਹਾਰ, ਕਿਉਂਕਿ ਕਹਿਣ ਨੂੰ ਬਹੁਤ ਕੁਝ ਹੋ ਜਾਵੇਗਾ ਪਾਰਟੀਆਂ ਦੇ ਕੋਲ ਪ੍ਰਚਾਰ ਦੇ ਲਈ।
ਬਿਲਕੁਲ।
2027 ਦੇ ਵਿੱਚ ਇਹ ਜਿਹੜੀ ਚੋਣ ਹੈ, ਇਹ ਇੱਕ ਐਗਜ਼ਾਮਪਲ ਸੈੱਟ ਹੋ ਜਾਵੇਗੀ।
ਜੀ ਬਿਲਕੁਲ, ਦੇਖੋ, ਹਰ ਪਾਰਟੀ ਨੇ ਆਪਣੀ ਆਪਣੀ ਸਟ੍ਰੈਟਜੀ ਅਪਣਾਈ, ਹਰ ਸਿੱਖ ਚਿਹਰਾ ਅਪਣਾਇਆ। ਬੀਜੇਪੀ ਨੇ ਵੀ ਕਿਤੇ ਨਾ ਕਿਤੇ ਸਿੱਖ ਚਿਹਰਾ ਇਸੇ ਕਰਕੇ ਐਲਾਨਿਆ ਸੀ ਕਿ ਪੰਥਕ ਸੀਟ ਹੈ ਤਾਂ ਸਾਨੂੰ ਫਾਇਦਾ ਹੋ ਸਕਦਾ, ਪਰ ਮੈਨੂੰ ਲੱਗਦਾ ਕਿ ਇਸ ਸਮੇਂ Akali Dal ਨੂੰ ਇਸ ਦਾ ਫਾਇਦਾ ਸਭ ਤੋਂ ਜ਼ਿਆਦਾ ਹੁੰਦਾ ਹੋਇਆ ਨਜ਼ਰ ਆ ਰਿਹਾ। ਬਹੁਤ ਹੀ ਅੱਛੀ ਔਰ ਬਹੁਤ ਹੀ ਪੋਜ਼ਿਟਿਵ ਛਵੀ ਵਾਲੀ, ਜਿਸ ਤਰੀਕੇ ਨਾਲ ਪਹਿਲਾਂ ਤੁਸੀਂ ਵੀ ਜ਼ਿਕਰ ਕੀਤਾ, ਸੁਖਵਿੰਦਰ ਕੌਰ ਰੰਧਾਵਾ, ਔਰ ਬਹੁਤ ਹੀ ਪੋਲਾਈਟ ਵੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਨੇ, ਕਿ ਇੱਕ ਇਹ ਵੀ ਪੱਖ ਹੋ ਸਕਦਾ ਹੈ ਕਿ ਉਹਨਾਂ ਦੇ ਖਾਤੇ ਦੇ ਵਿੱਚ ਪਹਿਲੇ ਹੀ ਰੁਝਾਨ ਦੇ ਵਿੱਚ ਇੰਨੀਆਂ ਵੋਟਾਂ ਆ ਗਈਆਂ।
ਹਾਂ, ਬਹੁਤ ਫਰਕ ਪੈਂਦਾ, ਕਿਉਂਕਿ ਜਿਹੜਾ ਤੁਹਾਡਾ ਪਰਸਨਲ ਔਰਾ ਹੁੰਦਾ, ਪਰਸਨਲ ਤੁਹਾਡਾ ਕਰੈਕਟਰ ਹੈ, ਉਹ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਸਾਫ਼ ਕਰਦਾ। ਕਈ ਵਾਰ ਲੋਕ ਇੰਨੀ ਚੁਸਤੀ ਨੂੰ ਬਰਦਾਸ਼ਤ ਨਹੀਂ ਕਰਦੇ, ਨਹੀਂ ਪਸੰਦ ਕਰਦੇ ਕਿ ਤੁਸੀਂ ਬਹੁਤ ਚੀਜ਼ਾਂ ਨੂੰ ਵੱਧ ਵੱਧ ਕੇ ਕਹੋ। ਲੋਕਾਂ ਨੂੰ ਕਈ ਵਾਰ ਬਹੁਤ ਸ਼ਾਂਤ ਸੁਭਾਅ ਵਾਲਾ ਲੀਡਰ ਚੰਗਾ ਲੱਗਦਾ। ਲੋਕਾਂ ਨੂੰ ਐ ਲੱਗਦਾ ਕਿ ਯਾਰ, ਜਿਹੜਾ ਸ਼ਾਂਤ ਲੀਡਰ ਹੈ, ਬਹੁਤੀਆਂ 3 4 5 ਨਹੀਂ ਕਰਦਾ, ਉਹ ਸਾਡੇ ਨਾਲ ਹਮੇਸ਼ਾ ਤੁਰੇਗਾ, ਸਾਡੇ ਵਰਗਾ ਹੈ, ਸਾਡੇ ਵਿੱਚੋਂ ਹੈ ਔਰ ਇਦਾਂ ਦਾ ਹੀ ਰਹੇਗਾ। ਕਿਉਂਕਿ ਰੰਧਾਵਾ ਜਿਹੜਾ ਇਹ ਪਰਿਵਾਰ ਹੈ, ਇਹ ਬਹੁਤ ਇੱਕ ਧਰਮੀ ਫੌਜੀ ਦੇ ਪਰਿਵਾਰ ਹੈ, ਧਰਮੀ ਫੌਜੀ ਦੀ ਇਹ ਪਤਨੀ ਨੇ। ਹਾਲਾਂਕਿ ਬਹੁਤ ਤਰ੍ਹਾਂ ਦੇ ਜਿਹੜੇ ਪ੍ਰਚਾਰ ਦੌਰਾਨ ਇਹਨਾਂ ਦੇ ਉੱਤੇ ਬਹੁਤ ਤਰ੍ਹਾਂ ਦੇ ਸਵਾਲ ਚੁੱਕੇ ਗਏ, ਇਹਨਾਂ ਦੇ ਬੇਟੀ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ, ਪਰ ਸ਼ਾਇਦ ਲੋਕ ਇਹਨਾਂ ਚੀਜ਼ਾਂ ਤੋਂ ਵੱਧ ਕੇ ਇਹ ਚੀਜ਼ ਮੰਨਦੇ ਨੇ ਕਿ ਜਿਹੜਾ ਪਰਸਨਲ ਤੌਰ ਤੇ ਕਰੈਕਟਰ ਹੈ, ਉਹ ਬਹੁਤ ਜ਼ਰੂਰੀ ਹੈ। ਤਾਂ Akali Dal 625 ਵੋਟਾਂ ਦੇ ਨਾਲ ਇਸ ਵੇਲੇ ਅੱਗੇ ਚੱਲ ਰਿਹਾ ਹੈ। ਪਹਿਲਾ ਰੁਝਾਨ ਜਿਹੜਾ ਪੂਰਾ ਹੋ ਚੁੱਕਾ ਹੈ, ਪਹਿਲਾ ਰਾਊਂਡ ਕੰਪਲੀਟ ਹੋ ਚੁੱਕਾ ਹੈ। ਦੂਜੇ ਨੰਬਰ ਦੇ ਉੱਤੇ ਹਰਮੀਤ ਸਿੰਘ ਸੰਧੂ ਚੱਲ ਰਹੇ ਨੇ। ਹਾਲਾਂਕਿ ਲੀਡ ਜਿਹੜੀ ਹੈ 625 ਵੋਟਾਂ ਦੀ ਹੈ। ਹਾਲਾਂਕਿ ਔਰ ਸ਼ਿਖਾ ਦੇਖੋ, ਇੰਟਰਸਟਿੰਗ ਗੱਲ ਇਹ ਵੀ ਹੈ, ਤਰਨਤਾਰਨ ਜ਼ਿਮਨੀ ਚੋਣ ਦੀ ਜਿਹੜੀ ਜਿੱਤ ਹਾਰ ਹੈ, ਕੋਈ ਉਹ ਲੱਖਾਂ ਦੇ ਮਾਰਜਨ ਦਾ ਫਰਕ ਨਹੀਂ ਰਹਿਣਾ, ਕੁਛ ਕੁ ਹਜ਼ਾਰ ਦਾ ਹੀ ਫਰਕ ਰਹਿਣਾ।
ਜੀ ਜੀ
ਤਾਂ ਫਿਰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ, ਕਿਉਂਕਿ ਪੰਜ ਕੋਣਾ ਮੁਕਾਬਲਾ ਹੈ, ਸਭ ਨੇ ਵੋਟਾਂ ਲੈ ਕੇ ਜਾਣੀਆਂ ਨੇ, ਔਰ ਤੁਸੀਂ ਦੇਖੋ ਕਿ ਕੁਛ ਕੁ ਹਜ਼ਾਰ ਦੇ ਫਰਕ ਨੇ ਜਿੱਤ ਹਾਰ ਦਾ ਜਿਹੜਾ ਫੈਕਟਰ ਹੈ, ਉਹ ਡਿਸਾਈਡ ਕਰ ਦੇਣਾ ਹੈ। ਤਾਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ 625 ਵੋਟਾਂ ਦੀ ਲੀਡ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਲੀਡ ਹੈ।
ਜੀ ਬਿਲਕੁਲ, ਔਰ ਸੁਖਵਿੰਦਰ ਕੌਰ ਰੰਧਾਵਾ ਲੀਡ ਤੇ ਨੇ ਔਰ ਪਹਿਲਾ ਰੁਝਾਨ ਇਸ ਸਮੇਂ ਆ ਚੁੱਕਿਆ, ਰਾਉਂਡ 1 ਬਿਲਕੁਲ ਕੰਪਲੀਟ ਹੋ ਚੁੱਕਿਆ। ਅਜਿਹੇ ਦੇ ਵਿੱਚ ਸ਼੍ਰੋਮਣੀ Akali Dal ਦੇ ਖਾਤੇ ਦੇ ਵਿੱਚ ਇਸ ਸਮੇਂ ਸਭ ਤੋਂ ਵੱਧ ਵੋਟਾਂ ਨੇ। 625 ਵੋਟਾਂ ਦੇ ਨਾਲ ਇਸ ਸਮੇਂ ਸੁਖਵਿੰਦਰ ਕੌਰ ਰੰਧਾਵਾ ਲੀਡ ਤੇ ਚੱਲ ਰਹੇ ਨੇ। ਔਰ ਦੂਜੇ ਪਾਸੇ ਜੇਕਰ ਹਰਮੀਤ ਸਿੰਘ ਸੰਧੂ ਦੀ ਗੱਲ ਕਰਦੇ ਹਾਂ ਤਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੂਜੇ ਨੰਬਰ ਦੇ ਉੱਤੇ ਨੇ ਔਰ ਤੀਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਬਣੇ ਹੋਏ ਨੇ। ਅਜਿਹੇ ਦੇ ਵਿੱਚ ਇਹਨਾਂ ਤਿੰਨਾਂ ਦੇ ਵਿੱਚ ਇਸ ਸਮੇਂ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ।